ਹਾਂਜੀ, ਡੈਥ ਇਹਨਾਂ ਦੀ ਜਿਹੜੀ ਆਪਣਾ PGI ਤੋਂ ਸਰਟੀਫਿਕੇਟ, ਡਿਸਚਾਰਜ ਸਰਟੀਫਿਕੇਟ ਦਿੱਤਾ ਨਾ ਉਹਨਾਂ ਨੇ, ਉਹਦੇ 'ਚ cause of death liver failure ਹੈ, ਰੈਸਪੀਰੇਟਰ ਹੈ ਅਤੇ ਡੇਂਗੂ ਨਾਲ ਸੰਬੰਧਿਤ ਮੌਤ ਨਹੀਂ ਹੈ।
ਤਾਂ ਡਾਕਟਰ ਸਾਹਿਬ, ਇਹ ਕਿ ਚੈਕਿੰਗ ਚੱਲ ਰਹੀ ਹੈ ਤੁਹਾਡੀ ਪਿੰਡ ਮਾਣਕਪੁਰ ਦੇ ਵਿੱਚ?
ਪਿੰਡ ਮਾਣਕਪੁਰ 'ਚ 18 ਤੋਂ 22 ਤੱਕ ਡਰਾਈ ਡੇ ਐਕਟੀਵਿਟੀ ਸਾਡੀ ਡੇਲੀ ਚੱਲਦੀ ਹੈ, ਜਿਹਦੇ 'ਚ ਸਾਡੀ ਆਸ਼ਾ ਵਰਕਰ, CHO madam ਅਤੇ ਨਾਲ ਮਲਟੀਪਰਪਸ ਹੈਲਥ ਵਰਕਰ ਮੇਲ ਅਤੇ ਨਾਲ ਸਟੂਡੈਂਟ ਇੱਕ ਦੋ ਕਾਲਜ ਦੇ ਹੁੰਦੇ ਆ।
ਡਾਕਟਰ ਸਾਹਿਬ, ਹੋਰ ਕੋਈ ਮਰੀਜ਼ ਵਗੈਰਾ ਕੋਈ ਇੱਥੇ ਹੋਏ, ਕੋਈ ਹੈ, ਕੋਈ ਹੋਰ ਬੁਖਾਰ ਕਿਸੇ ਨੂੰ ਲਗਾਤਾਰ ਕੰਟੀਨਿਊ ਹੁੰਦਾ ਹੋਵੇ?
ਬੁਖਾਰ ਨੋਰਮਲ ਤਾਂ ਹੁੰਦਾ ਹੀ ਅੱਜ ਕੱਲ੍ਹ, ਪਰ ਇੱਦਾਂ ਦਾ ਡੇਂਗੂ ਦਾ ਕੇਸ ਹਾਲੇ ਤੱਕ ਇੱਥੇ ਕੋਈ।
ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਪਿੰਡ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਵੀ ਆਪਣੇ ਘਰਾਂ ਦੇ ਨੇੜੇ ਤੇੜੇ ਪਾਣੀ ਨਾ ਖੜ੍ਹਾ ਹੋਣ ਦਿਓ, ਸਾਫ਼ ਸਫਾਈ ਰੱਖੋ, ਘਰ 'ਚ ਗਾਰਡਨ ਵਗੈਰਾ ਇਹ ਗਮਲੇ ਗੁਮਲੇ ਉਹਨਾਂ 'ਚ ਵਾਧੂ ਪਾਣੀ ਨਾ ਪਾਓ, ਠੀਕ ਹੈ ਜੀ। ਅਤੇ ਆਪਣਾ ਫਰਿੱਜ ਦੀ ਜਿਹੜੇ ਪੁਰਾਣੇ ਫਰਿੱਜ ਆ ਉਹਨਾਂ ਦੇ ਪਿੱਛੇ ਇੱਕ ਟਰੇਅ ਹੁੰਦੀ ਹੈ, ਉਹਦੇ 'ਚ ਪਾਣੀ ਇਕੱਠਾ ਹੋ ਜਾਂਦਾ, ਉਹਦੇ 'ਚ ਡੇਂਗੂ ਦੇ ਮੱਛਰ ਦੇ ਬਹੁਤ ਚਾਂਸ ਹੁੰਦੇ।
ਡਾਕਟਰ ਸਾਹਿਬ, ਅਗਰ ਜੇ ਕਿਸੇ ਨੂੰ ਕੋਈ ਡੇਂਗੂ ਵਗੈਰਾ ਦੀ ਸ਼ਿਕਾਇਤ ਹੈਗੀ ਹੈ ਤਾਂ ਤੁਹਾਡਾ ਕੰਟੈਕਟ ਨੰਬਰ ਕਿੰਨਾ ਹੈ? ਕੋਈ ਕੰਟੈਕਟ ਨੰਬਰ ਦੱਸ ਦਿਓ ਆਪਣਾ, ਤੁਹਾਡੇ ਨਾਲ ਸਿੱਧਾ ਰਾਬਤਾ ਕਾਇਮ ਕਰ ਸਕਣ ਲੋਕ।
ਹਾਂਜੀ, ਮੇਰਾ ਨੰਬਰ ਹੈਗਾ ਜੀ 99145 44071। ਅਤੇ ਨਾਲ ਸਾਡਾ ਇੱਥੇ ਆਪਣਾ ਮਹੱਲਾ ਕਲੀਨਿਕ ਹੈਗਾ ਗੱਜੂ ਖੇੜਾ ਵਿਖੇ, ਉੱਥੇ ਡਾਕਟਰ ਸਾਹਿਬ ਅਤੇ ਸਾਰਾ ਸਟਾਫ ਹਾਜ਼ਰ ਹੈ। ਇੱਥੇ ਮਾਣਕਪੁਰ 'ਚ ਆਪਣੇ ਮੈਡਮ CHO ਬੈਠੇ ਹੁੰਦੇ ਆ। ਫਾਸਟ ਏਡ ਦੇ ਤੌਰ 'ਤੇ ਇੱਥੋਂ ਵੀ ਮੈਡੀਸਨ ਲਈ ਜਾ ਸਕਦੀ ਹੈ। ਅਗਰ ਇਹਨਾਂ ਨੂੰ ਲੱਗਦਾ ਵੀ ਮਤਲਬ ਮੇਰੇ ਵੱਸ ਦੀ ਗੱਲ ਨਹੀਂ, ਤਾਂ ਇਹ ਉੱਥੇ ਖੇੜੇ ਰੈਫਰ ਕਰ ਸਕਦੇ ਉਹਨਾਂ ਨੂੰ ਪੇਸ਼ੈਂਟ।
ਗੁਰਮੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮਾਣਕਪੁਰ ਤੋਂ।
ਇਹ ਕਿੱਦਾਂ ਡੈਥ ਹੋਈ ਘਰਦਿਆਂ ਦੀ?
ਡੈਥ ਇਸ ਕਰਕੇ ਹੋਈ ਹੈ ਜੀ ਵੀ ਤੁਹਾਨੂੰ ਉਹਨਾਂ ਨੂੰ ਪਹਿਲਾਂ ਬੁਖਾਰ ਹੋਇਆ ਸੀਗਾ, ਲੈਟਰਿੰਗ ਬਾਥਰੂਮ ਨਾ ਲੈਟਰਿੰਗ ਉਲਟੀਆਂ ਲੱਗੀ ਸੀਗੀਆਂ। ਉਹ ਤੋਂ ਬਾਅਦ ਅਸੀਂ ਸ਼ਰਮਾ ਦਾ ਡਾਕਟਰ ਸਾਹਿਬ ਕੋਲ ਗਏ। ਸ਼ਰਮਾ ਸਾਹਿਬ ਨੇ ਸਾਨੂੰ ਰੈਫਰ ਕਰਤਾ ਵੀ ਭਾਈ ਤੁਸੀਂ ਆਪਣਾ ਹਸਪਤਾਲ ਦਿਖਾਓ। ਫਿਰ ਅਸੀਂ 16 ਗਏ, 16 ਵਾਲਿਆਂ ਨੇ ਸਾਨੂੰ ਰੈਫਰ ਕਰਤਾ ਵੀ ਤੁਸੀਂ PGI ਪਹੁੰਚੋ। ਅਸੀਂ PGI ਆਏ, PGI ਵਾਲਿਆਂ ਨੇ ਫਿਰ ਆਪਣਾ ਇਲਾਜ ਸ਼ੁਰੂ ਕਰਤਾ ਜੀ। ਉਹ ਤੋਂ ਬਾਅਦ ਆਪਣਾ ਇੱਕ ਹਫ਼ਤੇ ਦੇ ਵਿੱਚ ਹੀ ਹੋ ਗਿਆ ਜੀ, ਫਿਰ ਡੈਥ ਹੋ ਗਈ ਉਹਨਾਂ ਦੀ PGI ਜਾ ਕੇ।
PG ਵਾਲਿਆਂ ਨੇ ਕੀ ਬਿਮਾਰੀ ਦੱਸੀ ਸੀਗੀ?
ਸਾਨੂੰ ਤਾਂ ਕੁਛ ਨਹੀਂ ਦੱਸਿਆ ਜੀ ਉਹਨਾਂ ਨੇ, ਉਹਨਾਂ ਨੇ ਤਾਂ ਆਪਣਾ ਇਲਾਜ ਸ਼ੁਰੂ ਕਰਨਾ ਸੀਗਾ ਨਾ। ਹਾਂ ਜੀ।
ਅੱਛਾ।
ਹੋਰ ਬਾਕੀ ਠੀਕ ਹੈ ਜੀ।
ਹੋਰ ਪਰਿਵਾਰ 'ਚ ਕਿੰਨੇ ਕੁ ਬੱਚੇ ਬੁੱਚੇ ਉਹਨਾਂ ਦੇ?
ਉਹਨਾਂ ਦੇ ਬੱਚੇ ਆ ਜੀ, ਤੇ ਆਪਣਾ ਤਿੰਨ ਬੱਚੇ ਆ। ਅੱਛਾ, ਆਪਣਾ ਮੇਰੀ ਨੂੰਹ ਹੈ, ਰਣਜੀਤ ਸਿੰਘ ਹੈ, ਕੁਲਵਿੰਦਰ ਸਿੰਘ ਹੈ।
ਅੱਜ ਡਾਕਟਰਾਂ ਦੀ ਟੀਮ ਪਹੁੰਚੀ ਹੈ ਜੀ ਤੁਹਾਡੇ ਕੋਲ ਕਾਲੋ ਮਾਜਰੇ, ਇਹਨਾਂ ਚੈੱਕ ਵਗੈਰਾ ਕਰਿਆ ਘਰ?
ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤ ਵਧੀਆ, ਠੀਕ ਹੈ ਜੀ, ਜੋ ਸਾਨੂੰ ਦੱਸਿਆ ਇਹਨਾਂ ਨੇ।